ਇਸ ਸਕੂਲ ਦਾ ਵਾਤਾਵਰਣ, ਇਸ ਸਕੂਲ ਦਾ ਇਨਫਰਾਸਟ੍ਰਕਚਰ, ਇਸ ਸਕੂਲ ਦੇ ਵਿੱਚ ਸੁੱਖ ਸਹੂਲਤਾਂ ਕਿਸੇ ਕਨਵੈਂਟ ਸਕੂਲ ਦੇ ਨਾਲੋਂ ਘੱਟ ਨਹੀਂ, ਪਰ ਫੀਸਾਂ ਨਾ ਮਾਤਰ। ਇਹ ਸਕੂਲ ਹੁਸ਼ਿਆਰਪੁਰ ਤੋਂ ਦਸ ਕਿਲੋਮੀਟਰ ਦੂਰ ਹੈ, ਟਾਂਡੇ ਦੇ ਰੋਡ ਦੇ ਉੱਪਰ ਸਥਿਤ ਹੈ ਔਰ ਸ਼ਾਮ ਚੌਰਾਸੀ ਦੇ ਕੋਲੋਂ ਵੀ ਦਸ ਕਿਲੋਮੀਟਰ ਦੀ ਦੂਰੀ ਤੇ ਇਹ ਸਕੂਲ ਬਣਿਆ ਹੋਇਆ। ਆਓ ਇਸ ਸਕੂਲ ਤੁਹਾਨੂੰ ਵੀ ਘੁਮਾਉਂਦੇ ਆ ਤਾਂ ਕਿ ਤੁਹਾਡੀ ਵੀ ਉਹ ਮਿੱਥ ਪਰੇ ਹੋ ਜਾਵੇ, ਉਸ ਮਿੱਥ ਨੂੰ ਤੋੜਿਆ ਜਾ ਸਕੇ ਕਿ ਜਿਹੜੀ ਮਿੱਥ ਇਹ ਕਹਿੰਦੀ ਹੈ ਕਿ ਪਿੰਡਾਂ ਦੇ ਵਿੱਚ ਅਜਿਹੇ ਸਕੂਲ ਨਹੀਂ ਹੋ ਸਕਦੇ, ਕਿਉਂਕਿ ਸਾਡੀ ਸੋਚ ਸਿਰਫ ਕਨਵੈਂਟ ਸਕੂਲਾਂ ਦੇ ਜਾ ਕੇ ਗੇਟ ਤੇ ਖੜ ਜਾਂਦੀ ਹੈ।
ਤੇ ਜਦੋਂ ਬੱਚੇ ਸਾਡੇ ਕੋਲ ਆਉਂਦੇ ਆ ਤੇ ਸਭ ਤੋਂ ਪਹਿਲਾਂ ਅਸੀਂ ਬੱਚੇ ਦਾ ਇੰਟਰਸਟ ਦੇਖੀਦਾ ਕਿ ਉਹਦਾ ਇੰਟਰਸਟ ਕਿਸ ਚੀਜ਼ ਦੇ ਵਿੱਚ ਹੈ, ਵੋਕਲ ਮਿਊਜ਼ਿਕ ਦੇ ਵਿੱਚ ਉਹਦਾ ਇੰਟਰਸਟ ਹੈ ਜਾਂ ਇੰਸਟਰੂਮੈਂਟਲ ਮਿਊਜ਼ਿਕ ਦੇ ਵਿੱਚ ਹੈ।
ਸਾਡੇ ਇੱਕ ਤੇ ਚੀਫ ਖਾਲਸਾ ਦੀਵਾਨ ਦੀਆਂ ਆਪਸ ਦੇ ਵਿੱਚ ਖੇਡਾਂ ਹੁੰਦੀਆਂ ਨੇ, ਜਿਹਦੇ ਵਿੱਚ ਪੰਜਾਹ ਸਕੂਲ ਹਾ ਭਾਗ ਲੈਂਦੇ ਨੇ ਤੇ ਪੰਜਾਹਾਂ ਸਕੂਲਾਂ ਦੇ ਵਿੱਚ ਇਹ ਇੱਕ ਪੇਂਡੂ ਸਕੂਲ ਹਮੇਸ਼ਾ ਬੜੇ ਸਾਲਾਂ ਤੋਂ, ਪਿਛਲੇ ਦਸਾਂ ਸਾਲਾਂ ਤੋਂ ਨੰਬਰ ਵਨ ਤੇ ਆ ਰਿਹਾ ਹੈ।
ਮੈਨੂੰ ਸ਼ੁਰੂ ਤੋਂ ਹੀ ਸਕੈਚਿੰਗ ਕਰਨੀ ਬਹੁਤ ਵਧੀਆ ਲੱਗਦੀ ਸੀ ਤੇ ਇਹ ਮੇਰਾ ਸ਼ੌਂਕ ਪੂਰਾ ਹੋ ਚੁੱਕਿਆ ਹੈ ਪ੍ਰਿੰਸੀਪਲ ਮੈਡਮ, ਮੇਰੇ ਆਰਟ ਟੀਚਰਸ ਅਤੇ ਮੇਰੇ ਪੇਰੈਂਟਸ ਕਰਕੇ।
ਪੰਜਾਬ ਬੋਰਡ ਦੇ ਵਿੱਚ ਜਿਹੜਾ ਜਾ ਕੇ ਸਾਡੇ ਬੱਚੇ ਪਰਫਾਰਮ ਕਰਦੇ ਆ ਤੇ ਤਕਰੀਬਨ ਸਾਡਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਫਸਟ ਪ੍ਰਾਈਜ਼ ਹੀ ਹੁੰਦਾ ਆ, ਭਾਵੇਂ ਵੋਕਲ ਮਿਊਜ਼ਿਕ ਆ ਭਾਵੇਂ ਇੰਸਟਰੂਮੈਂਟਲ ਮਿਊਜ਼ਿਕ ਆ। ਬੱਚੇ ਸਾਡੇ ਦਿਲਰੁਬਾ ਪਲੇ ਕਰਦੇ ਆ ਇੰਸਟਰੂਮੈਂਟਲ ਮਿਊਜ਼ਿਕ ਦੇ ਵਿੱਚ।
ਸਾਡਾ ਸਕੂਲ ਬਹੁਤ ਹੀ ਵਧੀਆ ਹੈ। ਇੱਥੇ ਘੱਟ ਖਰਚੇ 'ਤੇ ਬਹੁਤ ਵਧੀਆ ਸਿੱਖਿਆ ਪ੍ਰਾਪਤ ਕ- ਹੁੰਦੀ ਹੈ।
ਬਾਕੀ ਸਕੂਲ ਇੰਨੀਆਂ ਫੈਸਿਲਿਟੀਆਂ ਨਹੀਂ ਦੇ ਰਹੇ, ਪਰ ਉਹ ਫੀਸਾਂ ਬਹੁਤ ਜ਼ਿਆਦਾ ਲੈ ਰਹੇ ਨੇ। ਸੋ ਅਸੀਂ ਫੀਸਾਂ ਬਹੁਤ ਘੱਟ ਲੈ ਰਹੇ ਹਾਂ।
ਫੈਲੇ ਵਿਦਿਆ ਚਾਨਣ ਹੋਏ। ਵਿੱਦਿਆ ਦੇ ਖੇਤਰ ਦੇ ਵਿੱਚ ਭਾਵੇਂ ਅਸੀਂ ਬਹੁਤ ਵੱਡੇ ਮਾਰਕੇ ਨਹੀਂ ਮਾਰੇ, ਪਰ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਸਕੂਲ ਦੇ ਵਿੱਚ ਲੈ ਕੇ ਆਏ ਹਾਂ ਕਿ ਇਹ ਸਕੂਲ ਹੈ ਤੇ ਪੇਂਡੂ ਖੇਤਰ ਦੇ ਵਿੱਚ, ਪਰ ਆਪਣੀ ਵਿਲੱਖਣ ਪਛਾਣ ਰੱਖਦਾ ਹੈ। ਅਸੀਂ ਇਸ ਵੇਲੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਪੰਡੋਰੀ ਖਜੂਰ ਦੇ ਵਿੱਚ ਖੜੇ ਹਾਂ। Shri Guru Harkrishan Public Senior Secondary School, ਇਹ ਸਕੂਲ ਚੀਫ ਖਾਲਸਾ ਦੀਵਾਨ ਵੱਲੋਂ ਬਣਾਇਆ ਗਿਆ। ਇਸ ਸਕੂਲ ਦੇ ਵਿੱਚ ਲਾਗੇ ਦੇ ਸੌ ਪਿੰਡਾਂ ਦੇ ਵਿੱਚੋਂ ਬੱਚੇ ਪੜ੍ਹਨ ਆਉਂਦੇ ਨੇ। ਇਸ ਸਕੂਲ ਦੇ ਵਿੱਚ ਕੋਈ ਲਗਭਗ ਸੱਤਰ ਅੱਸੀ ਕਮਰੇ ਨੇ ਜਿਨ੍ਹਾਂ ਦੇ ਵਿੱਚ ਬੈਠ ਕੇ ਬੱਚੇ ਦੇਸ਼ ਦਾ ਭਵਿੱਖ ਤਿਆਰ ਕਰਦੇ ਨੇ ਔਰ ਸੱਚਮੁੱਚ ਸਾਨੂੰ ਫਖਰ ਹੈ ਇਸ ਪੇਂਡੂ ਸਕੂਲ ਦੇ ਉੱਪਰ ਕਿ ਇਸ ਸਕੂਲ ਦੇ ਵਿੱਚ ਖੇਡਾਂ ਦੇ ਖੇਤਰ ਦੇ ਵਿੱਚ, ਕਲਾ ਦੇ ਖੇਤਰ ਦੇ ਵਿੱਚ ਤੇ ਪੜ੍ਹਾਈ ਦੇ ਖੇਤਰ ਦੇ ਵਿੱਚ ਵੱਖਰੀਆਂ ਪੈੜਾਂ ਪਈਆਂ ਹੋਈਆਂ ਨੇ। ਇਸ ਸਕੂਲ ਦਾ ਵਾਤਾਵਰਨ, ਇਸ ਸਕੂਲ ਦਾ ਇਨਫਰਾਸਟ੍ਰਕਚਰ, ਇਸ ਸਕੂਲ ਦੇ ਵਿੱਚ ਸੁੱਖ ਸਹੂਲਤਾਂ ਕਿਸੇ ਕਨਵੈਂਟ ਸਕੂਲ ਦੇ ਨਾਲੋਂ ਘੱਟ ਨਹੀਂ, ਪਰ ਫੀਸਾਂ ਨਾ ਮਾਤਰ। ਇਹ ਸਕੂਲ ਹੁਸ਼ਿਆਰਪੁਰ ਤੋਂ ਦਸ ਕਿਲੋਮੀਟਰ ਦੂਰ ਹੈ, ਟਾਂਡੇ ਦੇ ਰੋਡ ਦੇ ਉੱਪਰ ਸਥਿਤ ਹੈ ਔਰ ਸ਼ਾਮ ਚੌਰਾਸੀ ਦੇ ਕੋਲੋਂ ਵੀ ਦਸ ਕਿਲੋਮੀਟਰ ਦੀ ਦੂਰੀ ਤੇ ਇਹ ਸਕੂਲ ਬਣਿਆ ਹੋਇਆ। ਆਓ ਇਹ ਸਕੂਲ ਤੁਹਾਨੂੰ ਵੀ ਘੁਮਾਉਂਦੇ ਆ ਤਾਂ ਕਿ ਤੁਹਾਡੀ ਵੀ ਉਹ ਮਿੱਥ ਪਰੇ ਹੋ ਜਵੇ, ਉਸ ਮਿੱਥ ਨੂੰ ਤੋੜਿਆ ਜਾ ਸਕੇ ਕਿ ਜਿਹੜੀ ਮਿੱਥ ਇਹ ਕਹਿੰਦੀ ਹੈ ਕਿ ਪਿੰਡਾਂ ਦੇ ਵਿੱਚ ਅਜਿਹੇ ਸਕੂਲ ਨਹੀਂ ਹੋ ਸਕਦੇ, ਕਿਉਂਕਿ ਸਾਡੀ ਸੋਚ ਸਿਰਫ ਕਨਵੈਂਟ ਸਕੂਲਾਂ ਦੇ ਜਾ ਕੇ ਗੇਟ ਤੇ ਖੜ ਜਾਂਦੀ ਹੈ। ਪਰ ਆਓ ਅੱਜ ਉਸ ਸਕੂਲ ਤੁਹਾਨੂੰ ਦਿਖਾਉਂਦੇ ਆ ਕਿ ਜੋ ਘੱਟ ਫੀਸਾਂ ਤੇ ਵਧੀਆ ਸਿੱਖਿਆ ਸਹੂਲਤਾਂ ਦੇ ਨਾਲ-ਨਾਲ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਪ੍ਰਦਾਨ ਕਰਦਾ ਹੈ। ਇੱਕ ਤੁਹਾਨੂੰ ਗੇੜਾ ਲਗਵਾਉਂਦੇ ਆ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਪੰਡੋਰੀ ਖਜੂਰ ਦਾ।
ਮੈਂ ਕਿਰਨਪ੍ਰੀਤ ਕੌਰ ਧਾਮੀ, ਪ੍ਰਿੰਸੀਪਲ, ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ, ਪੰਡੋਰੀ ਖਜੂਰ, ਹੁਸ਼ਿਆਰਪੁਰ, ਜੋ ਕਿ ਸਿੱਖਾਂ ਦੀ ਸਭ ਤੋਂ ਪੁਰਾਣੀ ਸੰਸਥਾ ਉੱਨੀ ਸੌ ਦੋ ਦੇ ਵਿੱਚ ਹੋਂਦ ਵਿੱਚ ਆਈ, ਉਸ ਵੱਲੋਂ ਚਲਾਇਆ ਜਾ ਰਿਹਾ ਹੈ। ਤੇ ਇਹ ਸਕੂਲ ਉੱਨੀ ਸੌ ਅਠਾਨਵੇਂ ਦੇ ਵਿੱਚ ਹੋਂਦ ਵਿੱਚ ਆਇਆ ਤੇ ਅਸੀਂ ਇਸ ਵੇਲੇ ਇਸ ਦੇ ਪੱਚੀ ਸਾਲ ਪੂਰੇ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਜੀ ਅਮਨ ਕਸ਼ਯਪ। ਮੈਂ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਵਿੱਚ as a C B S E coordinator ਆਪਣੀ ਸੇਵਾਵਾਂ ਦੇ ਰਿਹਾ। ਇਹ ਹੈ ਜੀ ਸਾਡੀ ਕਾਨਫਰੰਸ ਕਮ ਲਾਇਬ੍ਰੇਰੀ, ਜਿਹਦੇ ਵਿੱਚ ਕਿ ਫੁੱਲੀ ਐਡਵਾਂਸ ਟੈਕਨੋਲੋਜੀ ਦੇ ਨਾਲ ਬਣਿਆ ਹੋਇਆ ਆ ਇੰਟਰੈਕਟਿਵ ਬੋਰਡ ਵਰਕ ਕਰ ਰਿਹਾ।
ਸਤਿ ਸ਼੍ਰੀ ਅਕਾਲ, ਮੈਂ ਸੁਖਦੀਪ ਸਿੰਘ ਬੈਂਸ, ਪਿਛਲੇ ਸੱਤ ਸਾਲਾਂ ਤੋਂ ਸ੍ਰੀ ਗੁਰੂ ਹਰਕ੍ਰਿਸ਼ਨ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਪੰਡੋਰੀ ਖਜੂਰ ਵਿਖੇ ਐਜ਼ ਏ ਮਿਊਜ਼ਿਕ ਟੀਚਰ ਇੱਥੇ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ। ਸਾਡੇ ਕੋਲ ਇੱਥੇ ਇਸ ਸਕੂਲ ਦੇ ਵਿੱਚ ਥਰਡ ਕਲਾਸ ਤੋਂ ਮਿਊਜ਼ਿਕ ਸਟਾਰਟ ਆ।
ਮੇਰਾ ਨਾਮ ਮਨਜੋਤ ਸਿੰਘ ਹੈ। ਮੈਂ ਸ਼੍ਰੀ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਵਿੱਚ ਦਸਵੀਂ ਜਮਾਤ ਵਿੱਚ ਪੜ੍ਹਦਾ ਹਾਂ। ਮੈਨੂੰ ਸ਼ੁਰੂ ਤੋਂ ਹੀ ਸਕੈਚਿੰਗ ਕਰਨੀ ਬਹੁਤ ਵਧੀਆ ਲੱਗਦੀ ਸੀ ਅਤੇ ਇਹ ਮੇਰਾ ਸ਼ੌਂਕ ਪੂਰਾ ਹੋ ਚੁੱਕਿਆ ਹੈ ਪ੍ਰਿੰਸੀਪਲ ਮੈਡਮ, ਮੇਰੇ ਆਰਟ ਟੀਚਰਸ ਅਤੇ ਮੇਰੇ ਪੇਰੈਂਟਸ ਕਰਕੇ। ਮੈਂ ਅੱਜ ਤੱਕ ਤੀਹ ਤੋਂ ਜ਼ਿਆਦਾ ਸਕੈਚ ਬਣਾ ਚੁੱਕਿਆ ਹਾਂ ਅਤੇ ਇਸ ਸਕੈਚ ਕਰਕੇ ਮੈਨੂੰ ਕਾਫੀ ਸਾਰੇ ਅਵਾਰਡ ਵੀ ਮਿਲੇ ਹਨ। ਮੈਨੂੰ ਕਾਫੀ ਵਾਰ ਸਨਮਾਨਿਤ ਕੀਤਾ ਗਿਆ ਹੈ।
ਸਾਡਾ ਸਕੂਲ ਬਹੁਤ ਹੀ ਵਧੀਆ ਹੈ। ਇੱਥੇ ਘੱਟ ਖਰਚੇ 'ਤੇ ਬਹੁਤ ਵਧੀਆ ਸਿੱਖਿਆ ਪ੍ਰਾਪਤ ਕ ਹੁੰਦੀ ਹੈ। ਸਾਡੇ ਸਕੂਲ ਦਾ ਵਾਤਾਵਰਨ ਬਹੁਤ ਵਧੀਆ ਹੈ। ਇੱਥੇ ਖੇਡਾਂ, ਸਿੱਖਿਆ, ਸਾਰੇ ਐਕਟੀਵਿਟੀਜ਼ ਨੂੰ ਲੈ ਕੇ ਬਹੁਤ ਹੀ ਵਧੀਆ ਸਿੱਖਿਆ ਦਿੱਤੀ ਜਾਂਦੀ ਹੈ।
ਸਾਡੇ ਇੱਕ ਤੇ ਚੀਫ ਖਾਲਸਾ ਦੀਵਾਨ ਦੀਆਂ ਆਪਸ ਦੇ ਵਿੱਚ ਖੇਡਾਂ ਹੁੰਦੀਆਂ ਨੇ, ਜਿਹਦੇ ਵਿੱਚ ਪੰਜਾਹ ਸਕੂਲ ਹਾ ਭਾਗ ਲੈਂਦੇ ਨੇ ਤੇ ਪੰਜਾਹਾਂ ਸਕੂਲਾਂ ਦੇ ਵਿੱਚ ਇਹ ਇੱਕ ਪੇਂਡੂ ਸਕੂਲ ਹਮੇਸ਼ਾ ਬੜੇ ਸਾਲਾਂ ਤੋਂ, ਪਿਛਲੇ ਦਸਾਂ ਸਾਲਾਂ ਤੋਂ ਨੰਬਰ ਵਨ ਤੇ ਆ ਰਿਹਾ ਹੈ। ਓਵਰਆਲ ਚੈਂਪੀਅਨਸ਼ਿਪ ਸਾਡੇ ਕੋਲ ਹੈ।
ਇੱਥੇ ਬੱਚਿਆਂ ਨੂੰ ਬਹੁਤ ਹੀ ਅੱਛੀ ਐਜੂਕੇਸ਼ਨ ਦਿੱਤੀ ਜਾਂਦੀ ਹੈ ਅਤੇ ਸਾਡੇ ਕੋਲ ਕਾਫੀ ਵਧੀਆ ਅਤੇ ਵਧੀਆ ਕਿਤਾਬਾਂ ਵੀ ਹੈਗੀਆਂ, ਜਿਹੜੇ ਕਿ ਬੱਚੇ ਆਪਣੇ ਫਰੀ ਪੀਰੀਅਡ ਦੇ ਵਿੱਚ ਆ ਕੇ ਇੱਥੇ ਆ ਕੇ ਉਹਨੂੰ ਰੀਡ ਕਰਦੇ ਨੇ। ਇਸ ਸਕੂਲ ਦੇ ਪ੍ਰਿੰਸੀਪਲ ਮੈਮ ਸ਼੍ਰੀਮਤੀ ਕਿਰਨਪ੍ਰੀਤ ਕੌਰ ਧਾਮੀ ਜੀ ਦੀ ਅਗਵਾਈ ਦੇ ਵਿੱਚ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਆਪਣਾ ਕੰਮ ਕਰ ਰਹੇ ਹਾਂ ਤੇ ਉਹਨਾਂ ਦੀ ਗਾਈਡੈਂਸ ਦੇ ਨਾਲ ਅਸੀਂ ਹੋਰ ਵੀ ਅੱਗੇ ਵਧਦੇ ਰਵਾਂਗੇ।
ਤੇ ਜਦੋਂ ਬੱਚੇ ਸਾਡੇ ਕੋਲ ਆਉਂਦੇ ਆ ਤੇ ਸਭ ਤੋਂ ਪਹਿਲਾਂ ਅਸੀਂ ਬੱਚੇ ਦਾ ਇੰਟਰਸਟ ਦੇਖੀਦਾ ਕਿ ਉਹਦਾ ਇੰਟਰਸਟ ਕਿਸ ਚੀਜ਼ ਦੇ ਵਿੱਚ ਹੈ, ਵੋਕਲ ਮਿਊਜ਼ਿਕ ਦੇ ਵਿੱਚ ਉਹਦਾ ਇੰਟਰਸਟ ਆ ਜਾਂ ਇੰਸਟਰੂਮੈਂਟਲ ਮਿਊਜ਼ਿਕ ਦੇ ਵਿੱਚ ਹੈ। ਤੇ ਜੇ ਉਹਦਾ ਵੋਕਲ ਮਿਊਜ਼ਿਕ ਦੇ ਵਿੱਚ ਇੰਟਰਸਟ ਹੈਗਾ ਤੇ ਫਿਰ ਉਹਦੀ ਜਿਹੜੀ ਆਪਾਂ ਪ੍ਰੈਕਟਿਸ ਆ ਬੇਸਿਕ ਤੋਂ ਸਟਾਰਟ ਕਰੀਦੀ ਆ, ਜਿਸ ਤਰ੍ਹਾਂ ਅਲੰਕਾਰ ਹੋ ਗਏ ਹਨ, ਫਿਰ ਹੌਲੀ ਹੌਲੀ ਉਹਨੂੰ ਤਾਨਪੁਰੇ ਦੇ ਉੱਪਰ ਲੈ ਕੇ ਆਈਦਾ ਤਾਂ ਕਿ ਬੇਸਿਕ ਪ੍ਰੈਕਟਿਸ ਦੇ ਨਾਲ ਬੱਚੇ ਦੀ ਜਿਹੜੀ ਹੈ ਨੀਂਹ ਮਜ਼ਬੂਤ ਹੋਵੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਜੇ ਇੰਸਟਰੂਮੈਂਟਲ ਮਿਊਜ਼ਿਕ ਹੈ ਤੇ ਉਹਦੇ ਵਿੱਚ ਸਾਡੇ ਕੋਲ ਤਬਲਾ ਇੰਸਟਰੂਮੈਂਟ ਹੈਗਾ ਆ, ਢੋਲ ਹੈਗਾ ਆ, ਡਾਰਬੁੱਕਾ ਹੈਗਾ, ਬੀਟ ਵਾਲੇ ਇੰਸਟਰੂਮੈਂਟ ਆ।
ਸੋ ਇਹ ਸਕੂਲ ਜਿਹੜਾ ਹੈ ਵੇਖਣ ਵਾਲਾ ਹੈ, ਇਹਦਾ ਇਨਫਰਾਸਟ੍ਰਕਚਰ ਵੇਖਣ ਵਾਲਾ ਹੈ ਤੇ ਇਹਨੂੰ ਚਲਾਉਣ ਵਾਲੇ ਵੀ ਜਿਹੜੇ ਨੇ ਉਹ ਬਹੁਤ ਹੀ ਨੇਕ ਇਨਸਾਨ ਨੇ ਤੇ ਜਿਹੜੇ ਇੰਨੀ ਜ਼ਿਆਦਾ ਫੈਸਿਲਿਟੀਜ਼ ਇਸ ਸਕੂਲ ਦੇ ਵਿੱਚ ਲੈ ਕੇ ਆਉਂਦੇ ਨੇ।
ਤਕਰੀਬਨ ਹਰ ਸਾਲ ਪੰਜਾਬ ਲੋਕ ਕਲਾ ਭਵਨ ਚੰਡੀਗੜ੍ਹ ਵਿਖੇ ਜਿਹੜਾ ਹੈ ਸੁਰਜੀਤ ਪਾਤਰ ਹੋਣੀ ਪੰਜਾਬੀ ਮਾਂ ਬੋਲੀ ਦਿਵਸ ਦੇ ਉੱਪਰ ਜਿਹੜਾ ਉੱਥੇ ਉਹ ਫੰਕਸ਼ਨ ਔਰਗਨਾਈਜ਼ ਕਰਦੇ ਹੈਗੇ ਆ ਤੇ ਉਹਦੇ ਵਿੱਚ ਕਿੰਨੀ ਵਾਰ ਸਾਡੇ ਬੱਚੇ ਜਿਹੜਾ ਪਰਫੋਰਮ ਕਰ ਚੁੱਕੇ ਆ। ਪੰਜਾਬ ਬੋਰਡ ਦੇ ਵਿੱਚ ਜਿਹੜਾ ਜਾ ਕੇ ਸਾਡੇ ਬੱਚੇ ਪਰਫੋਰਮ ਕਰਦੇ ਆ ਤੇ ਤਕਰੀਬਨ ਸਾਡਾ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਫਸਟ ਪ੍ਰਾਈਜ਼ ਹੀ ਹੁੰਦਾ ਆ, ਭਾਵੇਂ ਵੋਕਲ ਮਿਊਜ਼ਿਕ ਆ, ਭਾਵੇਂ ਇੰਸਟਰੂਮੈਂਟਲ ਮਿਊਜ਼ਿਕ ਆ। ਬੱਚੇ ਸਾਡੇ ਦਿਲਰੂਬਾ ਪਲੇ ਕਰਦੇ ਆ ਇੰਸਟਰੂਮੈਂਟਲ ਮਿਊਜ਼ਿਕ ਦੇ ਵਿੱਚ, ਸਰੰਗੀ ਪਲੇ ਕਰਦੇ ਹੈਗੇ ਆ, ਸਤਾਰ ਪਲੇ ਕਰਦੇ ਹੈਗੇ ਆ।
ਇਸ ਦੇ ਨਾਲ ਨਾਲ ਜਿਹੜੀਆਂ ਪੰਜਾਬ ਬੋਰਡ ਦੀਆਂ ਖੇਡਾਂ ਨੇ, ਸਾਡਾ ਸਕੂਲ ਸੀ ਬੀ ਐਸ ਈ ਹੈ ਪਰ ਅਸੀਂ ਖੇਡਾਂ ਜਿਹੜੀਆਂ ਨੇ ਉਹ ਪੰਜਾਬ ਬੋਰਡ ਦੇ ਨਾਲ ਖੇਡਦੇ ਹਾਂ ਤੇ ਉਹਨਾਂ ਖੇਡਾਂ ਵਿੱਚ ਵੀ ਪਿਛਲੇ ਗਿਆਰਾਂ ਸਾਲਾਂ ਤੋਂ ਸਾਡਾ ਸਕੂਲ ਓਵਰਆਲ ਚੈਂਪੀਅਨ ਹੈ। ਸੀ ਬੀ ਐਸ ਈ ਸਕੂਲਸ ਦਾ ਇੱਕ ਗਰੁੱਪ ਹੈ ਹੁਸ਼ਿਆਰਪੁਰ ਲੈਵਲ ਤੇ, ਜਿਹਦੇ ਵਿੱਚ ਅੱਸੀ ਸਕੂਲ ਨੇ ਤੇ ਅੱਸੀ ਸਕੂਲਾਂ ਦਾ ਖੇਡਾਂ ਦਾ ਤੇ ਜਿਹੜੀਆਂ ਕਰਿਕੂਲਰ ਐਕਟੀਵਿਟੀਜ਼ ਨੇ, ਕਲਚਰਲ ਐਕਟੀਵਿਟੀਜ਼ ਨੇ, ਉਹਨਾਂ ਦਾ ਇਹ ਓਵਰਆਲ ਚੈਂਪੀਅਨ ਸਕੂਲ ਰਿਹਾ ਹੈ। ਪਿਛਲੇ ਦੋ ਸਾਲਾਂ ਤੋਂ ਸਾਡਾ ਬੱਚੇ ਜਿਹੜੇ ਨੇ ਡਿਸਟ੍ਰਿਕਟ ਲੈਵਲ ਦੇ ਉੱਤੇ ਨੰਬਰ ਵਨ ਆਏ ਨੇ ਬੋਰਡ ਦੇ ਐਗਜ਼ਾਮਸ ਦੇ ਵਿੱਚ। ਮੈਨੂੰ ਇੱਥੇ ਆਇਆ ਗਿਆਰਾਂ ਸਾਲ ਹੋ ਚੁੱਕੇ ਨੇ ਤੇ ਇਹਨਾਂ ਗਿਆਰਾਂ ਸਾਲਾਂ ਦੇ ਵਿੱਚ ਅਸੀਂ ਬੱਚਿਆਂ ਦੇ ਲਈ ਬਹੁਤ ਕੁਛ ਦੀਵਾਨ ਤੋਂ ਲੈ ਕੇ ਆਏ ਹਾਂ, ਜਿਹਦੇ ਨਾਲ ਸਾਡਾ ਇਨਫਰਾਸਟ੍ਰਕਚਰ ਬਹੁਤ ਜ਼ਿਆਦਾ ਬਿਲਡ ਅਪ ਹੋਇਆ ਹੈ। ਜਿੰਨਾ ਜੂਨੀਅਰ ਸੈਸ਼ਨ ਸੈਕਸ਼ਨ ਹੈ ਸਾਡਾ, ਇਹਦੇ ਨਾਲ ਨਾਲ ਜਿੰਨੇ ਵੀ ਰੂਮਸ ਨੇ, music room, art room, library, ਹਰ ਜਿਹੜਾ ਹੈ ਉਹ ਏਅਰ ਕੰਡੀਸ਼ਨਡ ਹੈ, ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਦੀਆਂ ਇਹ ਜ਼ਰੂਰਤਾਂ ਬਣ ਚੁੱਕੀਆਂ ਨੇ। ਇੱਥੇ ਸੌ ਪਿੰਡਾਂ ਦੇ ਬੱਚੇ ਪਲੱਸ ਹੁਸ਼ਿਆਰਪੁਰ ਡਿਸਟ ਸ਼ਹਿਰ ਦੇ ਜਿਹੜੇ ਬੱਚੇ ਨੇ, ਉਹ ਇੱਥੇ ਵਿੱਦਿਆ ਪ੍ਰਾਪਤ ਕਰਨ ਲਈ ਆ ਰਹੇ ਨੇ। ਸਾਡੇ ਕੋਲ ਇੱਥੇ ਸਾਢੇ ਪੰਜ ਕਿੱਲੇ ਜ਼ਮੀਨ ਹੈ ਅਤੇ ਜਿਹਦੇ ਵਿੱਚ ਹਰ ਫੈਸਿਲਿਟੀ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ। ਅਤੇ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਇਹ ਉੱਨੀ ਸੌ ਅਠਾਨਵੇਂ ਦੇ ਵਿੱਚ ਹੋਂਦ ਵਿੱਚ ਆਇਆ ਅਤੇ ਅਸੀਂ ਹੁਣ ਇਹਦੇ ਪੱਚੀ ਸਾਲ ਪੂਰੇ ਹੋਏ ਨੇ, ਅਤੇ ਪੱਚੀ ਸਾਲਾਂ ਦੇ ਪੂਰੇ ਹੋਣ 'ਤੇ ਜਸਟ ਪਿਛਲੇ ਹਫਤੇ ਹੀ ਬੜਾ ਵਧੀਆ ਇੱਕ ਸਮਾਗਮ ਕਰਵਾਇਆ ਗਿਆ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਨਾਲ, ਅਤੇ ਇੱਥੇ ਇੱਕ ਸਵਿਮਿੰਗ ਪੂਲ ਦਾ ਨੀਂਹ ਪੱਥਰ ਰੱਖਿਆ ਗਿਆ। ਸੋ ਇਸ ਤੋਂ ਤੁਸੀਂ ਖੁਦ ਬਖੁਦ ਤੁਸੀਂ ਜਾਣ ਸਕਦੇ ਹੋ ਕਿ ਇਹਦੀ ਇਨਫਰਾਸਟਰਕਚਰ ਜਿਹੜਾ ਹੈ ਉਹ ਇੰਟਰਨੈਸ਼ਨਲ ਲੈਵਲ ਦਾ ਹੈ। ਪਰ ਜਿਹੜੀਆਂ ਫੀਸਾਂ ਨੇ ਉਹ ਬਹੁਤ ਘੱਟ ਨੇ ਬਾਕੀ ਸਕੂਲਾਂ ਤੋਂ, ਜਿੰਨੇ ਇੰਨੇ ਬਾਕੀ ਸਕੂਲ ਇੰਨੀਆਂ ਫੈਸਿਲਿਟੀਜ਼ ਨਹੀਂ ਦੇ ਰਹੇ, ਪਰ ਉਹ ਫੀਸਾਂ ਬਹੁਤ ਜ਼ਿਆਦਾ ਲੈ ਰਹੇ ਨੇ। ਸੋ ਅਸੀਂ ਫੀਸਾਂ ਬਹੁਤ ਘੱਟ ਲੈ ਰਹੇ ਹਾਂ। ਜੇਕਰ ਅਸੀਂ ਬੱਚਿਆਂ ਨੂੰ ਕਿਤੇ ਵੀ ਲੈ ਕੇ ਜਾਣਾ ਹੈ ਖੇਡਾਂ ਦੇ ਲਈ, ਪੜ੍ਹਾਈ ਦੇ ਕਿਸੇ ਕੰਪੀਟੀਸ਼ਨ ਦੇ ਲਈ, ਅਸੀਂ ਕਦੀ ਵੀ ਬੱਚਿਆਂ ਤੋਂ ਕੋਈ ਪੈਸਾ ਨਹੀਂ ਲੈਂਦੇ। ਸੋ ਇਸ ਕਰਕੇ ਬੱਚੇ ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਬੱਚੇ ਨੇ, ਉਹ ਇੱਧਰ ਹਮੇਸ਼ਾ ਅਟਰੈਕਟਡ ਰਹਿੰਦੇ ਨੇ ਕਿ ਇੱਥੇ ਨਾਲੇ ਸਾਡੇ ਬੱਚੇ ਟਿਊਸ਼ਨਾਂ ਦੀ ਪੜ੍ਹਾਈ ਨਹੀਂ ਕਰਦੇ। ਜੇ ਆਰਟ ਹੈ ਜਾਂ ਮਿਊਜ਼ਿਕ ਹੈ, ਉਹਦੇ ਵਿੱਚ ਕਿਸੇ ਅਕੈਡਮੀ ਤੋਂ ਤਿਆਰ ਹੋ ਕੇ ਨਹੀਂ ਆਉਂਦੇ, ਸਾਡੇ ਆਪਣੇ ਟੀਚਰ ਉਹਨਾਂ ਨੂੰ ਤਿਆਰ ਕਰਦੇ ਨੇ।
ਸਾਡੇ ਪ੍ਰਿੰਸੀਪਲ ਮੈਡਮ ਕਿਰਨਪ੍ਰੀਤ ਕੌਰ ਧਾਮੀ, ਤੇ ਇਹਨਾਂ ਦਾ ਜਿਹੜਾ ਆ ਮਿਊਜ਼ਿਕ ਦੇ ਵਿੱਚ ਕਾਫੀ ਇੰਟਰਸਟ ਹੈਗਾ ਹੈ ਤੇ ਸਾਨੂੰ ਜਿਹੜਾ ਬਹੁਤ ਸਹਿਯੋਗ ਦਿੰਦੇ ਹੈਗੇ ਆ। ਉਹਨਾਂ ਦੇ ਕਰਕੇ ਜਿਹੜਾ ਸਕੂਲ ਦੇ ਵਿੱਚ ਮਿਊਜ਼ਿਕ ਦਾ ਮਾਹੌਲ ਆ, ਉਹ ਬਹੁਤ ਸੁਖਾਵਾਂ ਹੈਗਾ।
ਇਸ ਸਕੂਲ ਦੇ ਪ੍ਰਿੰਸੀਪਲ ਮੈਮ ਸ਼੍ਰੀਮਤੀ ਕਿਰਨਪ੍ਰੀਤ ਕੌਰ ਧਾਮੀ ਜੀ ਦੀ ਅਗਵਾਈ ਦੇ ਵਿੱਚ ਅਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਆਪਣਾ ਕੰਮ ਕਰ ਰਹੇ ਹਾਂ ਤੇ ਉਹਨਾਂ ਦੀ ਗਾਈਡੈਂਸ ਦੇ ਨਾਲ ਅਸੀਂ ਹੋਰ ਵੀ ਅੱਗੇ ਵਧਦੇ ਰਵਾਂਗੇ।
ਚੀਫ ਖਾਲਸਾ ਦੀਵਾਨ ਵੱਲੋਂ ਪੰਡੋਰੀ ਖਜੂਰ ਦੇ ਵਿੱਚ ਚਲਾਏ ਜਾ ਰਹੇ Shri Guru Harkrishan public senior secondary school ਦਾ ਤੁਸੀਂ ਸਾਰਿਆਂ ਨੇ ਇੱਕ ਗੇੜਾ ਲਗਾਇਆ ਔਰ ਇਸ ਗੇੜੇ ਦੇ ਵਿੱਚ ਸਾਡੀ ਸੋਚ ਦੇ ਗੇੜੇ ਜਿਹੜੇ ਆ ਉਹ ਖਤਮ ਹੋ ਜਾਂਦੇ ਨੇ। ਜੇਕਰ ਅਸੀਂ ਇਸੇ ਤਰੀਕੇ ਦੇ ਨਾਲ ਸਿੱਖਿਆ ਦੇ ਖੇਤਰ ਦੇ ਵਿੱਚ ਅੱਗੇ ਵਧਣਾ ਹੈ ਤੇ ਸਾਨੂੰ ਪੇਂਡੂ ਖੇਤਰਾਂ ਨੂੰ ਉੱਚਾ ਚੁੱਕਣਾ ਸਾਡੇ ਮਨ ਦੀ ਇੱਕ ਵੱਡੀ ਖਾਹਿਸ਼ ਹੈ, ਤਾਂ ਅਜਿਹੇ ਸਕੂਲਾਂ ਦਾ ਵੱਖ-ਵੱਖ ਪਿੰਡਾਂ ਦੇ ਵਿੱਚ ਹੋਣਾ ਬਹੁਤ ਲਾਜ਼ਮੀ ਹੈ। ਇਹ ਸਕੂਲ ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਹੈ। ਇਸ ਸਕੂਲ ਦੇ ਪ੍ਰਬੰਧਕਾਂ ਦੇ ਨਾਲ ਨਾਲ ਜੋ ਮੈਡਮ ਕਿਰਨਪ੍ਰੀਤ ਕੌਰ ਧਾਮੀ ਜੀ ਇਸ ਸਕੂਲ ਦੇ ਪ੍ਰਿੰਸੀਪਲ ਨੇ ਤੇ ਉਹਨਾਂ ਦਾ ਸਮੁੱਚਾ ਸਟਾਫ ਵਧਾਈ ਦਾ ਪਾਤਰ ਹੈ ਕਿ ਇੰਨੇ ਵਧੀਆ ਤਰੀਕੇ ਦੇ ਨਾਲ ਇਹ ਸਕੂਲ ਚਲਾ ਰਹੇ ਨੇ ਔਰ ਆਪਣੀਆਂ ਸਿੱਖਿਆ ਸੇਵਾਵਾਂ ਜਿਹੜੀਆਂ ਉਹ ਇਲਾਕੇ ਨੂੰ ਦੇ ਰਹੇ ਨੇ। ਆਸ ਕਰਦੇ ਹਾਂ ਕਿ ਤੁਹਾਡੇ ਵੀ ਦਿਲ ਦੇ ਵਿੱਚ ਇਹ ਤਮੰਨਾ ਹੋਏਗੀ ਕਿ ਇਸ ਤਰ੍ਹਾਂ ਦਾ ਸਕੂਲ ਤੁਹਾਡੇ ਵੀ ਪਿੰਡ ਦੇ ਵਿੱਚ ਹੋਵੇ ਔਰ ਅਸੀਂ ਵੀ ਆਸ ਕਰਦੇ ਹਾਂ ਕਿ ਸਰਕਾਰ ਵੀ ਆਪਣੀ ਜ਼ਿੰਮੇਵਾਰੀ ਨਿਭਾਵੇ, ਵੱਖੋ ਵੱਖਰੀਆਂ ਸੰਸਥਾਵਾਂ ਵੀ ਆਪਣੀ ਜ਼ਿੰਮੇਵਾਰੀ ਨਿਭਾਉਣ ਔਰ ਚੀਫ ਖਾਲਸਾ ਦੀਵਾਨ ਵੀ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਅਜਿਹੇ ਜੇਕਰ ਸਕੂਲ ਹੋਰ ਖੋਲ੍ਹਣ ਦਾ ਯਤਨ ਕਰੇ ਤਾਂ ਸਾਡੀ ਸਿੱਖਿਆ ਦੀ ਮਿਆਰ ਨੂੰ ਹੋਰ ਵੀ ਉੱਚਾ ਚੁੱਕਿਆ ਜਾ ਸਕਦਾ ਹੈ ਔਰ ਸਿੱਖਿਆ ਦੀ ਨੀਤੀ ਵੀ ਸਾਡੀ ਜਿਹੜੀ ਹੈ ਹੋਰ ਸੁਧਰ ਸਕਦੀ ਹੈ। ਦੇਖਦੇ ਰਹੋ Live Punjabi TV.
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi.